ਬਜਰੰਗੀ ਸੈਨਾ ਬਾਹੂਬਲੀ ਰੂਪ ਬਣਾਏ ਜਾਣ ਦਾ ਮਾਮਲਾ ਪੰਜਾਬ ਅਤੇ ਹਰਿਆਣਾ ਹਾਈਕੋਰਟ ਵਿੱਚ ਪਹੁੰਚਿਆ। ਗੱਲਬਾਤ ਕਰਦੇ ਹੋਏ ਅਸ਼ਨੀਲ ਮਹਾਰਾਜ ਨੇ ਪਟੀਸ਼ਨ ਦਾਇਰ ਕਰਕੇ ਪੰਜਾਬ ਸਰਕਾਰ, ਜ਼ਿਲ੍ਹਾ ਮੈਜਿਸਟਰੇਟ, ਪੁਲਿਸ ਕਮਿਸ਼ਨਰ ਅਤੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਨੂੰ ਪਾਰਟੀ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਬਾਹੂਬਲੀ ਦੇ ਰੂਪ 'ਚ ਲੋਕ ਬੂਟ ਪਾ ਕੇ ਮੰਦਰਾਂ 'ਚ ਦਾਖਲ ਹੁੰਦੇ ਹਨ, ਇਸ ਨਾਲ ਬੇਅਦਬੀ ਹੁੰਦੀ ਹੈ। ਬਜਰੰਗੀ ਸੈਨਾ ਸਿਰਫ ਹਨੂੰਮਾਨ ਦੀ ਸੈਨਾ ਹੈ, ਪਰ ਦੇਖਿਆ ਗਿਆ ਕਿ ਉਹ ਆਪਣੇ ਆਪ ਨੂੰ ਸ਼੍ਰੀ ਹਨੂੰਮਾਨ ਮੰਨਣ ਲੱਗ ਜਾਂਦੇ ਹਨ। ਇਸ ਸਬੰਧੀ ਸ੍ਰੀ ਦੁਰਗਿਆਣਾ ਕਮੇਟੀ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਜਾਣੂ ਕਰਵਾਇਆ ਗਿਆ। ਉਹਨਾਂ ਨੇ ਕਿਹਾ ਕਿ ਬਾਹੂਬਲੀ ਸਰੂਪ ਖਿਲਾਫ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ ਅਤੇ ਕਾਨੂੰਨ ਦਾ ਸਹਾਰਾ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦੇ ਰਹਿਣਗੇ। ਉਹਨਾਂ ਨੇ ਪ੍ਰਸ਼ਾਸਨ ਨੂੰ ਇਸ ਮਾਮਲੇ ਦੇ ਸਹਿਯੋਗ ਕਰਨ ਦੀ ਅਪੀਲ ਕੀਤੀ।
ਕੋਈ ਸੰਗਿਆਨ ਨਹੀਂ ਲਿਆ। ਉਹਨਾਂ ਨੇ ਇਹ ਕਰ ਦਿੱਤਾ ਹੈ ਕਿ ਅੰਦਰ ਨਹੀਂ ਆਣਗੇ, ਬਾਹਰ ਰਹਿਣਗੇ ਜਾਂ ਮਰਿਆਦਾ ਤੋਂ ਬਾਹਰ ਆ। ਅਸੀਂ ਦੁਰਗਿਆਣਾ ਕਮੇਟੀ ਨੂੰ ਇਹੋ ਹੀ ਪੁੱਛਣਾ ਪੁੱਛਦੇ ਪਏ ਆ। ਬਾਕੀ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਾਂ ਇਹੋ ਹੀ ਦਾਇਰ ਕੀਤੀ ਹੈ ਕਿ ਜਿਹੜੀ ਕਿ ਇਹ ਬਾਹੂਬਲੀ ਬਣਦੇ ਜਾਂ ਦੇਵੀ ਦੇਵਤਿਆਂ ਦੇ ਸਰੂਪ ਬਣਾ ਕੇ ਘੁੰਮਦੇ ਨੇ, ਇਹਨਾਂ ਤੇ ਸਟੇ ਲਾਇਆ ਜਾਵੇ। ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ ਜੀ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਤਿੰਨ ਤਰੀਕ ਨੂੰ ਸ਼੍ਰੀ ਵੱਡੇ ਹਨੂੰਮਾਨ ਜੀ ਦੇ ਮੰਦਿਰ ਵਿੱਚ ਲੰਗੂਰਾਂ ਦਾ ਮੇਲਾ ਆ ਰਿਹਾ ਆ। ਉਹਦੀ ਮੈਂ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਤੇ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਨਾਲ ਹੀ ਮੈਂ ਪ੍ਰੈਸ ਕਾਨਫਰੰਸ ਅੱਜ ਇਸ ਮਕਸਦ 'ਤੇ ਕੀਤੀ ਆ ਕਿ ਉੱਨੀ ਤਰੀਕ ਨੂੰ ਅਸੀਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ, ਮਾਨਯੋਗ ਡੀ ਸੀ ਸਾਹਿਬ ਨੂੰ ਔਰ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਜੀ ਨੂੰ ਔਰ ਜਨਰਲ ਸੈਕਟਰੀ ਜੀ ਨੂੰ, ਵੱਡੇ ਹਨੂੰਮਾਨ ਜੀ ਚੇਅਰਮੈਨ ਡਾਕਟਰ ਰਕੇਸ਼ ਜੀ ਨੂੰ ਅਤੇ ਵਾਈਸ ਚੇਅਰਮੈਨ ਸੋਮਦੇ ਸੋਮਦੇਵ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਜਿਹੜੇ ਬਾਹੂਬਲੀ ਬਣ ਰਹੇ ਨੇ, ਇਹਨਾਂ 'ਤੇ ਬੈਨ ਕੀਤਾ ਜਾਵੇ। ਜੀ ਕੱਲ੍ਹ ਜਿਹੜੀ ਦੁਰਗਿਆਣਾ ਕਮੇਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ, ਉਹਦੇ ਵਿੱਚ ਦੁਰਗਿਆਣਾ ਕਮੇਟੀ ਨੇ ਇਹ ਗੱਲ ਕਹੀ ਆ ਕਿ ਅਸੀਂ ਮੰਦਰ ਦੇ ਵਿੱਚ ਉਹਨਾਂ ਦਾ ਬੈਨ ਕਰਤਾ ਹੈ, ਮੰਦਰ 'ਚ ਬਿਲਕੁਲ ਬਾਹੂਬਲੀ ਨਹੀਂ ਆਉਣਗੇ ਅਤੇ ਜਿਹੜੇ ਮੰਦਰੋਂ ਬਾਹਰ ਬਣਨ। ਮੈਂ ਦੁਰਗਿਆਣਾ ਕਮੇਟੀ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਜੇ ਬਾਹੂਬਲੀ ਸਨਾਤਨ ਧਰਮ ਦਾ ਹਿੱਸਾ ਹੈਗਾ ਆ, ਫਿਰ ਤੁਸੀਂ ਉਹਨਾਂ ਨੂੰ ਮੰਦਰ 'ਚ ਕਿਉਂ ਬੈਨ ਕੀਤਾ? ਜੇ ਸਨਾਤਨ ਹਿੱਸ ਸਨਾਤਨ ਦਾ ਧਰਮ ਦਾ ਹਿੱਸਾ ਨਹੀਂ ਹੈਗਾ ਤਾਂ ਫਿਰ ਤੁਸੀਂ ਉਹਨੂੰ ਬਾਹਰ ਕਿਉਂ ਆਗਿਆ ਦਿੱਤੀ? ਇਸ ਕਰਕੇ ਦੁਰਗਿਆਣਾ ਕਮੇਟੀ ਆਪਣਾ ਸਪਸ਼ਟ ਕਰੇ ਕਿ ਇਹ ਸਨਾਤਨ ਮਰਿਆਦਾ ਦੇ ਵਿੱਚ ਬਣ ਰਹੇ ਨੇ ਜਾਂ ਮਰਿਆਦਾ ਤੋਂ ਬਾਹਰ ਬਣ ਰਹੇ ਨੇ। ਦੂਜੀ ਗੱਲ ਕਿ ਜਿਹੜੇ ਲੋਕਾਂ ਦੇ ਘਰ ਜਾ ਕੇ ਵਸੂਲੀ ਕਰਦੇ ਸੀ, ਪੈਸੇ ਮੰਗਦੇ ਸੀ, ਉਹ 'ਤੇ ਵੀ ਦੁਰਗਿਆਣਾ ਕਮੇਟੀ ਨੇ ਕੋਈ ਆਪਣੀ ਪ੍ਰਤੀਕਿਰਿਆ ਨਹੀਂ ਦਿੱਤੀ। ਤੀਜੀ ਗੱਲ, ਜਿਹੜੀ ਆਪਾਂ ਨਸ਼ੇ ਪ੍ਰਤੀ ਗੱਲ ਕੀਤੀ ਸੀ, ਉਹਦੇ ਵਿੱਚ ਵੀ ਦੁਰਗਿਆਣਾ ਕਮੇਟੀ ਨੇ ਆਪਣੀ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਤੀਜੀ ਗੱਲ, ਜਿਹੜੇ ਲੋਕਾਂ ਦੇ ਘਰ ਜਾ ਕੇ ਸਿਰ ਮਾਰਦੇ ਸੀ, ਉਹ 'ਤੇ ਵੀ ਦੁਰਗਿਆਣਾ ਕਮੇਟੀ ਨੇ ਆਪਣੀ ਪ੍ਰਤੀਕਿਰਿਆ ਕੋਈ ਨਹੀਂ ਦਿੱਤੀ।
ਇਸ ਕਰਕੇ ਮੈਂ ਪ੍ਰੈਸ ਕਾਨਫਰੰਸ ਕੀਤੀ ਆ। ਮੈਂ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਬੇਨਤੀ ਕਰਦਾ ਆ ਕਿ ਜਿਹੜੇ ਇਹ ਬਾਹੂਬਲੀ ਬਣਦੇ ਪਏ ਨੇ, ਇਹਨਾਂ ਤੇ ਰੋਕ ਲਾਈ ਜਾਵੇ। ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਰਿਟ ਦਾਇਰ ਕੀਤੀ ਆ ਕਿ ਜਿਹੜੇ ਬਾਹੂਬਲੀ ਹੈਗੇ ਨੇ, ਇਹਨਾਂ ਤੇ ਬੈਨ ਕੀਤਾ ਜਾਵੇ, ਇਹਨਾਂ ਤੇ ਸਟੇ ਦਿੱਤਾ ਜਾਵੇ ਕਿ ਇਹ ਸਨਾਤਨ ਤੋਂ ਇੱਕ ਪਰੰਪਰਾ ਪ- ਪਰੇ ਹੈਗੇ ਨੇ। ਕਿਉਂ ਜਦੋਂ ਹਨੂਮਾਨ ਜੀ ਪਾਲਕੀ 'ਚ ਬ- ਬਿਰਾਜਮਾਨ ਨੇ ਤੇ ਇਹ ਸਾਰੇ ਮਗਰ ਹਨੂਮਾਨ ਹੀ ਬਣੇ ਨੇ। ਇਹ ਸੈਨਾ ਕੋਈ ਨਹੀਂ ਬਣੀ, ਇਹ ਸਾਰੇ ਹਨੂਮਾਨ ਹੀ ਬਣੇ ਨੇ। ਫਿਰ ਵੇਖੋ ਜੀ, ਬਾਹੂਬਲੀ ਬਣਦੇ ਬੂਟ ਪਾ ਕੇ। ਦੁਰਗਿਆਣਾ ਕਮੇਟੀ ਨੇ ਆਖਿਆ ਸੀ ਨਹੀਂ ਜੀ, ਐਰਕੀ ਇਹਨਾਂ ਨੇ ਖੜਾਵਾਂ ਬਣਾ ਲਈਆਂ ਨੇ। ਮੰਨ ਲਓ ਚਲੋ ਆਪਾਂ ਗਰਮ- ਅ, ਦੁਰਗਿਆਣਾ ਕਮੇਟੀ ਦੇ ਗੱਲ ਤੇ ਹੀ ਰਹਿੰਦੇ ਹਾਂ, ਖੜਾਵਾਂ ਬਣਾ ਲਈਆਂ, ਫਿਰ ਆਪਾਂ ਉਹਨਾਂ ਨੂੰ ਆਪਣੇ ਮੰਦਰ ਵਿੱਚ ਕਿਉਂ ਬੈਨ ਕੀਤਾ? ਬਾਕੀ ਸ- ਬਾਹਰ ਤੁਸੀਂ ਆਖਿਆ ਜੋ ਮਰਜ਼ੀ ਬਣੋ। ਔਰ ਮੈਂ ਲੋਕਾਂ ਦੇ ਘਰ ਜਿਹੜੀ ਸੰਗਤ ਹੈ, ਉਹਨਾਂ ਦੇ ਘਰ ਖੇਤਰੀ ਬੀਜੀ ਹੁੰਦੀ ਆ, ਅਖੰਡ ਜੋਤ ਚੱਲਦੀ ਆ, ਉੱਥੇ ਉਹ ਜੋ ਮਰਜ਼ੀ ਕਰਨ ਜਾ ਕੇ। ਇਸ ਕਰਕੇ ਦੁਰਗਿਆਣਾ ਕਮੇਟੀ ਨੂੰ ਸਪਸ਼ਟ ਕਰਨਾ ਚਾਹੀਦਾ ਆ ਕਿ ਇਹ ਮਰਿਆਦਾ 'ਚ ਹੈ ਜਾਂ ਮਰਿਆਦਾ ਤੋਂ ਬਾਹਰ ਆ।
ਗੱਲ ਕਰੀਏ ਅਹ, ਕਿਉਂਕਿ ਦਿਨ ਥੋੜ੍ਹੇ ਰਹਿ ਗਏ ਨੇ, ਤਿੰਨ ਤਰੀਕ ਨੂੰ ਇਹਦੇ ਸ਼ੁਰੂ ਕਰ ਦੇਣੀ ਇਹਨਾਂ ਨੇ, ਅੱਜ ਪਹਿਲੀ ਤਰੀਕ ਹੋ ਗਈ ਆ। ਕੀ ਲੱਗਦਾ ਚੀਜ਼ ਦਾ ਹੱਲ ਨਿਕਲਿਆ ਤੱਕ?
ਮੈਂ ਜੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਬੇਨਤੀ ਕਰਦਾ ਆ ਕਿ ਇਹਨਾਂ ਤੇ ਬੈਨ ਕੀਤਾ ਜਾਵੇ। ਜੇ ਇਹ ਬਾਹੂਬਲੀ ਬਣਨਗੇ, ਜਿਹੜੀ ਵੀ ਪਾਰਟੀ ਬਾਹੂਬਲੀ ਬਣੇਗੀ, ਅਸੀਂ ਉਹਦੇ ਖਿਲਾਫ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਕੰਪਲੇਂਟ ਦੇਵਾਂਗੇ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ।
ਇਹਦੇ ਵਿੱਚ ਕਿਹਨੂੰ ਪਾਰਟੀ ਬਣਾਇਆ ਗਿਆ ਜੀ?
ਆ ਜਿਹੜੀ ਅਸੀਂ ਹਾਈ ਕੋਰਟ 'ਚ ਪਾਈ ਆ, ਇਹ ਪੰਜਾਬ ਸਰਕਾਰ ਨੂੰ, ਡੀਸੀ ਸਾਹਿਬ ਨੂੰ, ਮਾਨਯੋਗ ਕਮਿਸ਼ਨਰ ਅੰਮ੍ਰਿਤਸਰ ਤੇ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਜੀ ਔਰ ਦੁਰਗਿਆਣਾ ਕਮੇਟੀ ਦੇ ਜਨਰਲ ਸੈਕਟਰੀ ਨੂੰ ਅਸੀਂ ਇਹ 'ਚ ਪਾਰਟੀ ਬਣਾਇਆ ਆ ਕਿ ਇਹ ਸਪਸ਼ਟ ਕਰਨ ਕਿ ਇਹ ਜਿਹੜੇ ਬਾਹੂਬਲੀ ਬਣਦੇ ਪਏ ਨੇ, ਇਹ ਮਰਿਆਦਾ 'ਚ ਹੈ ਜਾਂ ਮਰਿਆਦਾ ਤੋਂ ਬਾਹਰ ਆ, ਤੇ ਇਹਨਾਂ ਤੇ ਬੈਨ ਕੀਤਾ ਜਾਵੇ।